ਇਹ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ। ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ 15 ਦਿਨ ਹੋਏ ਬਾਈ ਲਿੱਤੀ ਨੂੰ। ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ। ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ ਵਿੱਚ ਅੱਗੇ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ, ਬ੍ਰੇਕ ਮਾਰ ਮਾਰ ਕੇ। ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ, ਬੱਸ ਬੜੀ ਦੂਰ ਸੀ। ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ।
ਨਵੀਂ ਲਿਆਂਦੀ Scorpio ਨੂੰ ਸਰਕਾਰੀ ਬੱਸ ਦੇ ਡਰਾਈਵਰ ਨੇ ਮਾਰੀ ਟੱਕਰ, ਜੰਮ ਕੇ ਸੜਕ ਤੇ ਹੋਇਆ ਹੰਗਾਮਾ, ਲੱਗ ਗਿਆ ਲੰਬਾ ਜਾਮ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀਆਂ, ਜਿੱਥੇ ਇੱਕ ਸ਼ਖਸ ਵੱਲੋਂ ਕੁਝ ਦਿਨ ਪਹਿਲਾਂ ਹੀ ਨਵੀਂ Scorpio ਕਢਾਈ ਗਈ ਸੀ, ਜਿਸ ਨੂੰ ਲੈ ਕੇ ਉਹ ਲੁਧਿਆਣਾ ਦੀ ਸੜਕ ਤੇ ਜਾ ਰਿਹਾ ਸੀ ਤੇ ਪਿੱਛੋਂ ਸਰਕਾਰੀ ਬੱਸ ਦੇ ਡਰਾਈਵਰ ਵੱਲੋਂ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਗਈ। ਬੰਦੇ ਦੇ ਹਲੇ ਚਾਅ ਵੀ ਨਹੀਂ ਲੱਥੇ ਸੀ ਕਿ ਨਵੀਂ ਗੱਡੀ ਡੈਮੇਜ ਹੋ ਗਈ, ਜਿਸ ਨੂੰ ਦੇਖ ਕੇ ਬੰਦਾ ਭੜਕਦਾ ਹੋਇਆ ਸਰਕਾਰੀ ਬੱਸ ਦੇ ਡਰਾਈਵਰ ਦੇ ਨਾਲ ਬਹਿਸ ਕਰਨ ਲੱਗ ਗਿਆ, ਜਿਸ ਤੋਂ ਬਾਅਦ ਦੋਨੋਂ ਹੀ ਧਿਰਾਂ ਦੇ ਵੱਲੋਂ ਜੰਮ ਕੇ ਬਹਿਸ ਹੋਈ, ਜਿਸ ਦੇ ਚਲਦੇ ਜੀਟੀ ਰੋਡ ਦੇ ਉੱਤੇ ਵੱਡਾ ਲੰਬਾ ਜਾਮ ਲੱਗ ਗਿਆ ਤੇ ਦੇਖਦੇ ਹੀ ਦੇਖਦੇ ਗੱਡੀਆਂ ਹੀ ਗੱਡੀਆਂ ਜੀਟੀ ਰੋਡ ਦੇ ਉੱਤੇ ਖੜੀਆਂ ਹੋ ਗਈਆਂ ਤੇ ਜੰਮ ਕੇ ਹੰਗਾਮਾ ਹੋਇਆ। ਦੋਨੋਂ ਹੀ ਧਿਰਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ ਤੇ ਦੋਨੋਂ ਹੀ ਧਿਰਾਂ ਦੇ ਡਰਾਈਵਰਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਾਮਲਾ ਯਾਰ ਤੁਹਾਡੇ ਸਾਹਮਣੇ ਹੀ ਆ, ਮੈਂ ਤਾਂ ਸਿੱਧਾ ਜਾ ਰਿਹਾ ਵਾਂ, ਉਧਰੋਂ ਲਿਆ ਕੇ ਗੱਡੀ ਮਾਰ ਰਿਹਾ, ਹੁਣ ਮੇਰਾ ਥੋੜੀ ਕਸੂਰ ਹੈ ਵਿੱਚ। ਕੁਛ ਨਹੀਂ ਦਿੱਤਾ, ਇੰਨੀਆਂ ਸਵਾਰੀਆਂ ਝੂਠ ਬੋਲਦੀਆਂ ਸਾਰੀ ਆ। ਮੈਂ ਕਿਹਾ ਸਾਰੇ ਵਿੱਚ ਆ, ਪੁੱਛ ਲਓ ਇਹਨਾਂ ਨੂੰ। 52 ਸਵਾਰੀਆਂ ਵਿੱਚ ਆ, ਇੱਕ ਵੀ ਕਹਿ ਦੇਵੇ ਮੈਂ ਗਲਤ ਆ।
ਮਾਮਲਾ ਜੀ ਆ ਰੋਡਵੇਜ਼ ਦੀ ਬੱਸ ਆ ਆਪਣੀ, ਨੰਬਰ ਕੀ ਇਹਦਾ ਦੇਖਿਓ। ਰੋਡਵੇਜ਼ ਦੀ ਬੱਸ ਤੇ ਉਧਰ Scorpio ਗੱਡੀ ਦਾ ਆ ਕੋਈ ਆਪਣਾ, ਜਿਹੜੀ ਬੱਸ ਆਪਣੀ ਸਿੱਧੀ ਆ ਰਹੀ ਸੀ, ਉਧਰੋਂ ਜਿਹੜੀ ਤਾਜਪੁਰ ਰੋਡ ਜੇਲ੍ਹ ਰੋਡ ਆ, ਉਧਰੋਂ ਜਿਹੜੀ Scorpio ਕ੍ਰਾਸ ਕਰ ਰਹੀ ਸੀਗੀ, ਕ੍ਰਾਸ ਕਰਦੇ ਕਰਦੇ ਨਾ ਉਹਨਾਂ ਨੇ ਬੱਸ ਦੇ ਪਿੱਛੇ ਗੱਡੀ ਮਾਰਤੀ ਆ, ਜਿਹਦੇ ਤੇ ਉਹਦਾ Scorpio ਦਾ ਥੋੜ੍ਹਾ ਬਹੁਤਾ ਨੁਕਸਾਨ ਹੋਇਆ। ਅਸੀਂ ਇਲਾਕੇਦਾਰਾਂ ਨੂੰ ਸਮਝਾਇਆ ਵੀ ਆਪਣੇ ਗੱਡੀਆਂ ਸਾਈਡ 'ਤੇ ਕਰ ਲਓ, ਜਿਨ੍ਹਾਂ ਨੇ ਸਾਨੂੰ ਧਮਕੀ ਦਿੱਤੀ ਕਿ ਅਸੀਂ ਇੱਥੇ ਰੋਡਵੇਜ਼ ਦੀਆਂ ਬੱਸਾਂ ਖੜ੍ਹਾ ਕੇ ਆਪਣਾ ਧਰਨਾ ਦੇਵਾਂਗੇ ਅਤੇ ਜਾਮ ਲਾਵਾਂਗੇ। ਇਹ ਬੱਸ ਨੂੰ ਮੈਂ ਅੱਗੇ ਕਰਾਉਣ ਦੀ ਕੋਸ਼ਿਸ਼ ਕੀਤੀ, ਜਿਹਨੇ ਮੈਨੂੰ ਕਿਹਾ ਵੀ ਮੈਂ ਅੱਗੇ ਨਹੀਂ ਹੋਣਾ, ਮੈਂ ਆਪ ਇੱਥੇ ਸਵਾਰੀਆਂ ਲਾਹ ਕੇ ਧਰਨਾ ਦਊਂਗਾ, ਵੀ ਅਸੀਂ ਸਾਰੀਆਂ ਬੱਸਾਂ ਰੋਡਵੇਜ਼ ਦੀਆਂ ਰੋਕ ਕੇ ਇੱਥੇ ਧਰਨਾ ਦੇਵਾਂਗੇ। ਇਹ ਮੈਨੂੰ ਗੱਲ ਕਹੀ ਇਹਨਾਂ ਨੇ ਵੀ ਇਹ ਹੁਣ ਇੱਥੇ ਲੁਧਿਆਣੇ ਤੋਂ ਲੁਧਿਆਣੇ ਟ੍ਰੈਫਿਕ ਜਾਮ ਹੋਣ ਕਾਰਨ ਇੰਡੀਕੇਟਰ ਅੱਜ ਕੱਲ੍ਹ ਇੰਨਾ ਦਿਖਦਾ ਨਹੀਂ ਗਾ, ਬੱਸ ਉੱਚੀ ਹੁੰਦੀ ਔਰ ਉਹ ਥੋੜ੍ਹਾ ਉਹ ਗੱਡੀ ਨੀਵੀਂ ਸੀ। ਜਦੋਂ ਹਾਂ ਉਹ ਥੋੜ੍ਹੀ ਇਹ ਕ੍ਰੋਸ ਕਰਨ ਲੱਗਿਆ ਤਾਂ ਪਿਛਲਾ ਹਿੱਸਾ ਉਹਦਾ ਗੱਡੀ ਦਾ ਬਚ ਗਿਆ ਜੀ।
ਕਾਰਵਾਈ ਜੀ ਹੁਣ ਫੋਨ ਕੀਤਾ ਆਈਓ ਸਾਹਿਬ ਨੂੰ, ਕੰਟਰੋਲ ਰੂਮ ਤੇ ਕੀਤਾ, ਹੁਣ ਆਈਓ ਆ ਰਹੇ ਨੇ। ਦੇਖੋ ਅੱਗੇ ਉਹਨਾਂ ਨੂੰ ਇਹ ਗੱਡੀਆਂ ਥਾਣੇ ਲੈ ਕੇ ਜਾਵਾਂਗੇ ਤੇ ਬਣਦੀ ਕਾਰਵਾਈ ਜਿੱਥੇ ਬਣਦੀ ਉਹ ਕਾਰਵਾਈ ਕਰਾਂਗੇ।
ਭਾਜੀ, ਮੈਂ ਇੰਡੀਕੇਟਰ ਦਿੱਤਾ ਹੋਇਆ ਸੀ, ਮੈਂ ਇੱਧਰ ਜਾਣਾ ਸੀ ਗਊਸ਼ਾਲਾ ਵਾਲੀ ਸਾਈਡ ਤੇ ਡਰਾਈਵਰ ਨੂੰ ਚੰਗਾ ਭਲਾ ਦਿਖਦਾ ਪਿਆ ਵੀ ਇੰਡੀਕੇਟਰ ਦਿੱਤਾ ਹੋਇਆ ਵੀ ਬ੍ਰੇਕ ਲਾਉਣ ਨੂੰ ਲਾ ਸਕਦਾ ਸੀ, ਇਹਨੇ ਬ੍ਰੇਕ ਨਹੀਂ ਲਾਈ, ਪਿਛਲਾ ਪਾਸਾ ਲਿਆ ਕੇ ਅੱਗੇ ਗੱਡੀ 'ਚ ਮਾਰਤਾ। ਗੱਡੀ ਨੂੰ ਹਜੇ 15 ਦਿਨ ਹੋਏ ਭਾਈ ਲਿੱਤੀ ਨੂੰ। ਹਾਂਜੀ, 15 ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ, ਡਰਾਈਵਰ ਨੂੰ ਇੰਡੀਕੇਟਰ ਦਿਖਦਾ ਵੀ ਪਿਆ। ਹਾਂਜੀ, ਪ੍ਰੋਪਰ ਭਾਜੀ, ਬੱਸ ਸਹੀ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਪਿਆ, ਰੋਕ ਲਵੇ, ਉਹ ਵਿੱਚ ਲਿਆ ਕੇ ਮਾਰ ਰਿਹਾ ਜਾਣ ਕੇ, ਵਿੱਚ ਅੱਗੇ ਬ੍ਰੇਕ ਲਿਆ ਲਿਆ ਕੇ ਅੱਗੇ ਲਿਆ ਰਿਹਾ, ਬ੍ਰੇਕ ਮਾਰ ਮਾਰ ਕੇ। ਭਾਜੀ, ਮੈਂ ਇੱਧਰੋਂ ਆ ਰਿਹਾ ਸੀਗਾ ਟਿੱਬਾ ਰੋਡ ਵੱਲੋਂ ਇੱਧਰੋਂ ਤੇ ਮੈਂ ਵਾਪਸ ਮੋੜ ਕੇ ਇੱਧਰ ਜਾਣਾ ਸੀ ਗਊਸ਼ਾਲਾ ਵਾਲਾ, ਮੈਂ ਇੰਡੀਕੇਟਰ ਦਿੱਤਾ ਹੋਇਆ ਸੀ ਬਕਾਇਦਾ। ਬੱਸ ਸਿੱਧੀ ਜਾ ਰਹੀ ਸੀ, ਇੰਡੀਕੇਟਰ ਬੱਸ ਵਾਲੇ ਨੂੰ ਦਿਖਦਾ, ਬੱਸ ਬੜੀ ਦੂਰ ਸੀ, ਬੱਸ ਵਾਲੇ ਨੂੰ ਇੰਡੀਕੇਟਰ ਦਿਖਦਾ ਵੀ ਹੋਊਗਾ, ਜੇ ਦੂਰ ਹੋਊਗੀ ਤਾਂ ਵੀ ਉਹਨੇ ਵਿੱਚ ਲਿਆ ਕੇ ਮਾਰੀ ਭਾਜੀ। ਕੰਡਕਟਰ ਹੱਥੋਂ ਬਾਈ ਕਹਿੰਦਾ ਜੀ, ਕਹਿੰਦਾ ਮੈਂ ਸਰਕਾਰੀ ਮੁਲਾਜ਼ਮ ਆ, ਤੂੰ ਮੇਰਾ ਕੁਛ ਨਹੀਂ ਕਰ ਸਕਦਾ, ਕਹਿੰਦਾ ਜੋ ਕਰਨਾ ਤੂੰ ਕਰ ਲੈ। ਉੱਤੋਂ ਧਮਕੀ ਦੇ ਰਿਹਾ, ਉੱਤੋਂ ਧਮਕੀ ਦੇ ਰਿਹਾ, ਬੱਸ ਲਾ ਕੇ ਧਰਨਾ ਦੇ ਦੇਣਾ ਵਾ, ਉੱਤੋਂ ਧਮਕੀ ਦੇ ਰਿਹਾ। ਭਾਜੀ, ਉਹਨਾਂ ਨੂੰ ਕਿਹਾ ਵੀ ਫੈਸਲਾ ਕਰ ਲਓ, ਜਿਹੜੇ ਪੈਸੇ ਲੱਗਦੇ ਲਾ ਦਿਓ, ਮੇਰੀ 15 ਦਿਨ ਪੁਰਾਣੀ ਗੱਡੀ ਨੇ, 15 ਦਿਨ ਹੋਏ ਲਿੱਤੇ ਨੂੰ, ਜਿੰਨੇ ਪੈਸੇ ਲੱਗਦੇ ਲਾ ਦਿਓ, ਮੰਨਦੇ ਨਹੀਂ ਵੀ ਹੱਥੋਂ ਪਾਈ ਪੈਂਦਾ ਪਿਆ ਡਰਾਈਵਰ। ਕੰਡਕਟਰ ਉੱਤੋਂ ਧਮਕੀਆਂ ਦੇ ਰਿਹਾ ਵੀ ਡਰਾਈਵਰ ਪਹਿਲਾਂ ਦੇ ਰਿਹਾ ਸੀ ਧਮਕੀਆਂ ਵੀ ਮੈਂ ਸਰਕਾਰੀ ਮੁਲਾਜ਼ਮ ਆ, ਕੰਡਕਟਰ ਉੱਤੋਂ ਦੇ ਰਿਹਾ ਵੀ ਸਰਕਾਰੀ ਮੁਲਾਜ਼ਮ ਆ। ਕਹਿੰਦਾ ਮੈਂ ਮੁਲਾਜ਼ਮ ਪਰੇ ਖੜੇ ਸੀ ਜੀ, ਉਹ ਆਏ ਆ, ਉਹ ਵੀ ਉਹਨਾਂ ਦੀ ਸਾਈਡ ਹੀ ਲੈ ਰਿਹਾ ਜੀ ਬੱਸਾਂ ਵਾਲੇ, ਸਰਕਾਰੀ ਮੁਲਾਜ਼ਮ, ਸਰਕਾਰੀ ਬੱਸ। ਹਾਂਜੀ ਹਾਂਜੀ, ਕਲੇਮ ਦਵਾ ਦੇਣ ਜਿੰਨੇ ਪੈਸੇ ਲੱਗਣਗੇ, ਜ਼ਰੂਰੀ ਆ ਭਾਜੀ ਉਹ ਤਾਂ, ਕਿਉਂਕਿ 15 ਦਿਨ ਹੋਏ ਭਾਜੀ ਗੱਡੀ ਲਿੱਤੇ ਨੂੰ, ਕਲੇਮ ਤਾਂ ਲਵਾਂਗੇ, ਫਿਰ ਪੈਸੇ ਦੇਣੇ ਪੈਣੇ ਉਹਨਾਂ ਨੂੰ।